ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਅਤੇ ਅੱਜ ਅਸੀਂ ਜਾਣਾ ਗਾ ਵੱਲਾ ਵੇਰਕਾ ਦੀ ਜੋ ਪਸ਼ੂਆਂ ਦੀ ਮੰਡੀ ਆ, ਹਰ ਸਾਲ ਭਰਦੀ ਹੈ ਜਿਹੜੀ। ਬ੍ਰੇਕਫਾਸਟ ਵੀ ਆਇਆ ਹੋਇਆ ਅਤੇ ਬ੍ਰੇਕਫਾਸਟ ਕਰਕੇ ਆਪਾਂ ਚੱਲਦੇ ਹਾਂ ਥੋੜ੍ਹੇ ਟਾਈਮ ਦੇ ਵਿੱਚ। ਹਾਂਜੀ, ਅਤੇ ਹੁਣ ਆਪਾਂ ਤਿਆਰ ਹਾਂ, ਬ੍ਰੇਕਫਾਸਟ ਕਰ ਲਿਆ ਅਤੇ ਹੁਣ ਆਪਾਂ ਜਾਣਾ ਬਸ। ਅਤੇ ਰੂਮ ਚੈੱਕ ਆਊਟ ਕਰਾ ਕੇ ਹੁਣ ਚੱਲਦੇ ਹਾਂ ਆਪਾਂ ਵੱਲਾ ਵੇਰਕਾ ਦੀ ਮੰਡੀ 'ਤੇ। ਦਿਖਾਉਣਾ ਤੁਹਾਨੂੰ ਅੱਜ ਉੱਥੇ ਪੰਜਾਬ ਦੇ ਮਹਿੰਗੇ ਤੋਂ ਮਹਿੰਗੇ ਪਸ਼ੂ, ਮਤਲਬ ਮੱਝਾਂ ਅਤੇ ਘੋੜੀਆਂ, ਗਾਵਾਂ ਹੈ ਨਾ। ਪੰਜਾਬ ਦਾ ਬਹੁਤ ਵੱਡਾ ਮੇਲਾ ਭਰਦਾ ਉੱਥੇ ਹਰ ਸਾਲ। ਅੱਜ ਤੁਹਾਨੂੰ ਉੱਥੇ ਲੈ ਕੇ ਜਾ ਰਿਹਾ ਅਤੇ ਮੈਂ ਵੀ ਪਹਿਲੀ ਵਾਰੀ ਜਾ ਰਿਹਾ ਅਤੇ ਦੇਖਦੇ ਹਾਂ ਕਿ ਇੱਕ ਨਵਾਂ ਪਿੰਡਾਂ 'ਚ ਮੇਲੇ ਤਾਂ ਬਥੇਰੇ ਦੇਖਿਆ, ਬਟ ਇਹ ਮੇਲਾ ਕੁਛ ਖਾਸ ਆ ਨਾ। ਪੰਜਾਬ ਦੇ ਸਭ ਤੋਂ ਵੱਡੇ ਮੇਲਿਆਂ ਦੇ ਵਿੱਚ ਇੱਕ ਮੇਲਾ ਇਹ, ਜਿਹੜਾ ਹਰ ਸਾਲ ਵਿਸਾਖੀ ਦੇ ਮੌਕੇ 'ਤੇ ਭਰਦਾ। ਅਤੇ ਹੁਣ ਆਪਾਂ ਚੱਲਦੇ ਹਾਂ ਬਸ ਥੋੜ੍ਹੇ ਟਾਈਮ 'ਚ ਹੀ। ਥੋੜ੍ਹਾ ਚੈੱਕ ਆਊਟ ਕਰ ਲਈਏ ਸਮਾਨ ਹੈ ਨਾ, ਵੀ ਕੋਈ ਸਮਾਨ ਆਪਦਾ ਰਹਿ ਤਾਂ ਨਹੀਂ ਗਿਆ, ਅਤੇ ਫਿਰ ਵਾਪਸ ਮੁੜ ਕੇ ਆਉਣਾ ਬੜਾ ਔਖਾ ਹੋ ਜਾਂਦਾ। ਇੱਕ ਵਾਰ ਚੈੱਕ ਕਰਕੇ ਚੱਲਦੇ ਹਾਂ। ਅਤੇ ਹੁਣ ਚੱਲ ਪਏ ਆਪਾਂ, ਬਸ ਥੋੜ੍ਹੇ ਟਾਈਮ ਦੇ ਵਿੱਚ ਹੀ ਪਹੁੰਚਦੇ ਹਾਂ ਵੱਲਾ ਵੇਰਕਾ ਮੰਡੀ। ਪਹਿਲਾਂ ਆਪਾਂ ਜਾਵਾਂਗੇ ਮੱਝਾਂ ਦੀ ਮੰਡੀ ਵਿੱਚ, ਮਤਲਬ ਪਸ਼ੂਆਂ ਦੀ, ਜਿਵੇਂ ਜਿੱਥੇ ਗਾਵਾਂ ਅਤੇ ਮੱਝਾਂ ਹੋਣੀਆਂ। ਅਤੇ ਫਿਰ ਆਪਾਂ ਚੱਲਾਂਗੇ ਘੋੜੀਆਂ ਅਤੇ ਘੋੜਿਆਂ ਦੇ ਮੇਲੇ ਦੇ ਵਿੱਚ। ਅਤੇ ਚੱਲਦੇ ਹਾਂ ਬਸ ਆਪਾਂ ਥੋੜ੍ਹੇ ਟਾਈਮ 'ਚ ਹੀ। ਅਤੇ ਜਿਹੜਾ ਰੂਮ ਲਿੱਤਾ ਸੀ ਯਾਰ, ਇਹ ਥੋੜ੍ਹਾ ਜਿਹਾ ਹੈ ਨਾ ਟੋਪ ਫਲੋਰ 'ਤੇ ਸੀ ਜਮਾਂ, ਉਤਰਨਾ ਚੜ੍ਹਨਾ ਬੜਾ ਔਖਾ, ਪੌੜੀਆਂ ਖਤਮ ਹੋਣ 'ਚ ਹੀ ਨਹੀਂ ਆਉਂਦੀਆਂ ਦੇਖੋ ਹਜੇ। ਅਤੇ ਬਸ ਹੁਣ ਆਪਣੀ ਮਤਲਬ ਵੀਰਾ ਬੈਠਾ ਗੱਡੀ 'ਚ ਅਤੇ ਹੁਣ ਆਪਾਂ ਜਾਣੀ ਆ, ਸਮਾਨ ਰੱਖਿਆ ਆਪਦਾ ਅਤੇ ਸਮਾਨ ਰੱਖਦੇ ਡਿੱਗੀ 'ਚ ਪਹਿਲਾਂ, ਫਿਰ ਚੱਲਦੇ ਹਾਂ ਬਸ ਆਪਾਂ। ਹਾਂਜੀ, ਬਸ ਤੁਰਦੇ ਹਾਂ ਹੁਣ। ਅਤੇ ਇੱਕ ਗੱਡੀ ਯਾਰ ਆਪਣੀ ਗੱਡੀ ਦੇ ਪਿੱਛੇ ਲਾਤੀ ਸੀ, ਤਾਂ ਕਰਕੇ ਹੁਣ ਉਹ ਆਪ ਇੱਥੇ ਹੈ ਨਹੀਂ ਜਿਹਦੀ ਗੱਡੀ ਦਾ ਮਾਲਕ, ਜਿਹੜੀ ਪਿੱਛੇ ਲਾਈ ਸੀ। ਅਤੇ ਗੱਡੀ ਕੱਢਣੀ ਥੋੜ੍ਹੀ ਔਖੀ ਹੋ ਰਹੀ ਆ ਹੁਣ ਇੱਥੋਂ, ਵੀਰਾ ਕੋਸ਼ਿਸ਼ ਕਰ ਰਿਹਾ ਕੱਢਣ ਦੀ ਹੈ ਨਾ। ਅਤੇ ਇੱਕ ਤਾਂ ਵੈਸੇ ਥੋੜ੍ਹਾ ਲੇਟ ਆ ਅਤੇ ਉੱਤੋਂ ਥੋੜ੍ਹਾ ਜਿਹਾ ਹੈ ਨਾ ਆਹ ਪ੍ਰੋਬਲਮ ਆ। ਵੀਰਾ ਕਰ ਰਿਹਾ ਟਰਾਈ, ਬਸ ਥੋੜ੍ਹੇ ਟਾਈਮ ਕੱਢ ਲੈਣੀ ਗੱਡੀ ਇੱਥੋਂ, ਫਿਰ ਚੱਲਦੇ ਹਾਂ ਬਸ ਆਪਾਂ।
ਹਾਂਜੀ, ਕਾਫੀ ਮਿਹਨਤ ਤੋਂ ਬਾਅਦ ਵੀਰੇ ਨੇ ਗੱਡੀ ਕੱਢ ਲਈ ਇੱਥੋਂ ਅਤੇ ਹੁਣ ਆਪਾਂ ਚੱਲਦੇ ਹਾਂ ਬਸ। ਟਾਈਮ ਬਹੁਤ ਬਰਬਾਦ ਹੁੰਦਾ ਯਾਰ ਆਹ ਕੰਮਾਂ 'ਚ, ਦੇਖਦੇ ਨਹੀਂ ਹੈਗੇ ਵੀ ਹਾਂ ਸਾਹਮਣੇ ਵੀ ਗੱਡੀ ਖੜ੍ਹੀ ਆ ਅਤੇ ਕੱਢਣੀ ਹੋਊ ਹੈ ਨਾ, ਜਾਣਾ ਹੁੰਦਾ। ਆਹ ਜਿਹੜੀ ਆਹ ਸਾਹਮਣੇ ਗੱਡੀ ਆ ਦੇਖੋ, ਇਹ ਪਿੱਛੇ ਲਾ ਰੱਖੀ ਸੀ ਜਮਾਂ, ਅਤੇ ਵੀਰੇ ਨੇ ਕਿਵੇਂ ਨਾ ਕਿਵੇਂ ਬਚਾ ਕੇ ਗੱਡੀ ਕੱਢੀ ਆ ਹੁਣ। ਥੋੜ੍ਹਾ ਟਾਈਮ ਭਾਵੇਂ ਲੱਗ ਗਿਆ ਪਰ ਕੱਢ ਲਈ ਬਾਈ ਨੇ। ਅਤੇ ਹੁਣ ਆਪਾਂ ਚੱਲਦੇ ਹਾਂ ਮੰਡੀ ਵੱਲ ਅਤੇ ਰਸਤੇ 'ਚ ਕਰਦੇ ਹਾਂ ਗੱਲਾਂ ਜਾਂਦੇ ਜਾਂਦੇ ਆਪਾਂ। ਅਤੇ ਥੋੜ੍ਹੀ ਦੂਰ ਹੀ ਆ ਬਸ ਇੱਥੋਂ। ਹੋਟਲ ਆਪਾਂ ਲਵੀ ਲਿੱਤਾ ਸੀ ਇਹਦੇ, ਰੂਮਸ ਆਪਾਂ ਲਵੀ ਲਿੱਤੀ ਤੀ, ਮਤਲਬ ਜਿੱਥੇ ਮੰਡੀ ਆ ਥੋੜ੍ਹੀ ਦੂਰ ਆ ਵੀ ਹਾਂ ਸਵੇਰੇ ਸੁਨੇਹਾ ਜਾਇਆ ਜਾਵੇ ਹੈ ਨਾ ਥੋੜ੍ਹਾ ਜਿਹਾ, ਕਿਉਂਕਿ ਜਾਣ ਆਉਣ ਦੇ ਵਿੱਚ ਹੀ ਟਾਈਮ ਲੱਗ ਜਾਂਦਾ ਜੇ ਥੋੜ੍ਹੇ ਦੂਰ ਹੁੰਦੇ। ਅਤੇ ਬਸ ਹੁਣ ਜਾ ਰਹੇ ਹਾਂ ਥੋੜ੍ਹੇ ਟਾਈਮ ਦੇ ਵਿੱਚ ਹੀ। ਹਾਂਜੀ, ਆਪਾਂ ਪਹੁੰਚ ਗਏ ਹਾਂ ਵੱਲਾ ਵੇਰਕਾ ਦੀ ਪਸ਼ੂਆਂ ਦੀ ਮੰਡੀ ਦੇ ਵਿੱਚ। ਅਤੇ ਇਹ ਮੰਡੀ ਹੈਗੀ ਆ ਮੱਝਾਂ ਅਤੇ ਗਾਵਾਂ ਦੀ। ਇੱਥੇ ਆਪਾਂ ਤੁਹਾਨੂੰ ਦਿਖਾਵਾਂਗੇ ਪੰਜਾਬ ਦੀਆਂ ਮਹਿੰਗੀਆਂ ਤੋਂ ਮਹਿੰਗੀਆਂ ਹੈ ਨਾ ਅਤੇ ਹਰ ਬਰੀਡ ਦੀਆਂ ਮੱਝਾਂ ਅਤੇ ਗਾਵਾਂ। ਇਹ ਪੰਜਾਬ ਦਾ ਸਭ ਤੋਂ ਮਤਲਬ ਵੀ ਜੋ ਵੱਡੇ ਮੇਲੇ ਹੁੰਦੇ ਉਹਨਾਂ ਦੇ ਵਿੱਚ ਇੱਕ ਆ। ਮੈਂ ਪਹਿਲੀ ਵਾਰ ਆਇਆ, ਮਤਲਬ ਦੇਖਣ 'ਚ ਕਾਫੀ ਇਕੱਠ ਆ। ਦੇਖੋ ਜਿਵੇਂ ਕਿ ਆਹ ਮੱਝਾਂ ਦੇਖੋ ਕਿਵੇਂ ਸ਼ਿੰਗਾਰੀਆਂ ਪਈਆਂ ਨੇ, ਪਹਿਲੀ ਵਾਰ ਦੇਖ ਰਿਹਾ ਮੈਂ ਇਹ ਐਵੇਂ ਇਸ ਤਰੀਕੇ ਨਾਲ ਸ਼ਿੰਗਾਰੀਆਂ ਹੋਈਆਂ ਮੱਝਾਂ ਹੈ ਨਾ। ਆਹ ਦੇਖੋ ਜਿਵੇਂ ਵੀਰਾ ਇਹ ਵੀਡੀਓ ਬਣਾ ਰਿਹਾ ਇਹਦੀ, ਇਹ ਮੱਝ ਦੀ। ਅਤੇ ਇੱਥੇ ਆਪਾਂ ਨੂੰ ਲੱਖਾਂ ਦੀ ਕਰੋੜਾਂ ਦੀਆਂ ਮੱਝਾਂ ਦੇਖਣ ਨੂੰ ਮਿਲਣਗੀਆਂ ਹੈ ਨਾ, ਜਿਨ੍ਹਾਂ ਰੇਟ ਬਹੁਤ ਮਤਲਬ ਵੀ ਲੱਖਾਂ ਤੋਂ ਲੈ ਕੇ ਕਰੋੜਾਂ ਦੇ ਵਿੱਚ ਪਿਆ। ਜਿਹੜੀਆਂ ਮੱਝਾਂ ਆਪਾਂ ਪੰਜਾਬ ਦੇ ਵਿੱਚ ਆਪਾਂ ਕਿਤੇ ਨਹੀਂ ਦੇਖੀਆਂ ਹੋਣੀਆਂ, ਉਹ ਮੱਝਾਂ ਇੱਥੇ ਆਉਂਦੀਆਂ ਨੇ ਮਤਲਬ ਹੈ ਨਾ। ਆਹ ਦੇਖੋ ਜੀ, ਆਹ ਵੀਰਾ ਦੋ ਮੱਝਾਂ ਨੂੰ ਕਿਵੇਂ ਸ਼ਿੰਗਾਰ ਕੇ ਲਿਆਇਆ। ਮੈਂ ਤਾਂ ਵੀਰੇ ਪਹਿਲੀ ਵਾਰ ਦੇਖ ਰਿਹਾ, ਤੁਸੀਂ ਕਦੇ ਦੇਖਿਆ ਹੋਣਾ, ਮਤਲਬ ਤੁਸੀਂ ਕਿੰਨੇ ਵਾਰ ਗਏ ਹੋ ਮੇਲੇ ਦੇ ਵਿੱਚ, ਮੈਨੂੰ ਜ਼ਰੂਰ ਦੱਸਿਓ ਹੈ ਨਾ ਕਮੈਂਟ ਦੇ ਵਿੱਚ। ਬੜਾ ਵਧੀਆ ਲੱਗ ਰਿਹਾ ਇਹ ਮੇਲੇ ਦੇ ਵਿੱਚ ਆ ਕੇ ਹੈ ਨਾ। ਥੋੜ੍ਹੀ ਜਿਹੀ ਜਿਹੜੀ ਚੀਜ਼ ਆਪਣੇ ਪੰਜਾਬ ਦੇ ਵਿੱਚ ਲੁਪਤ ਹੁੰਦੀ ਜਾਂਦੀ ਹੈ ਹੈ ਨਾ, Pashu palan, ਪਸ਼ੂ ਵਪਾਰ, ਉਹ ਚੀਜ਼ ਇਹ ਚੀਜ਼ ਦੇਖ ਕੇ ਆਪਾਂ ਨੂੰ ਮਤਲਬ ਹੌਸਲਾ ਮਿਲਦਾ ਹੈ ਨਾ, ਥੋੜ੍ਹਾ ਜਿਹਾ ਮੋਟੀਵੇਟ ਹੁੰਦੇ ਹਾਂ ਆਪਾਂ ਵੀ ਹਾਂ ਆਪਾਂ ਨੂੰ ਵੀ ਪਸ਼ੂ ਪਾਲਣੇ ਚਾਹੀਦੇ ਆ। ਅਤੇ ਪਸ਼ੂਆਂ ਨਾਲ ਪਿਆਰ ਦੇਖ ਕੇ ਇਹਨਾਂ ਵੀਰਾਂ ਦਾ ਜਿਹੜੇ ਆਪਦੇ ਪਸ਼ੂ ਨੂੰ ਇੱਥੇ ਲਿਆਏ ਆ, ਬਹੁਤ ਵਧੀਆ ਲੱਗਦਾ ਹੈ ਨਾ ਵੀ ਅੱਜ ਵੀ ਆਪਣੇ ਪੰਜਾਬ ਦੇ ਵਿੱਚ ਕਈ ਇਹੋ ਜਿਹੇ ਲੋਕ ਨੇ ਜਿਹੜੇ Pashu palan ਕਰ ਰਹੇ ਨੇ, ਜਿਹੜਾ ਇੱਧਰ ਰਹਿ ਕੇ ਆਪਦੇ ਪੰਜਾਬ ਦੇ ਵਿੱਚ ਰਹਿ ਕੇ ਹੈ ਨਾ ਆਪਦਾ ਵਪਾਰ ਆਪਦਾ ਕੰਮ ਕਰ ਰਹੇ ਨੇ।
ਮੱਝਾਂ ਇੱਥੇ ਵੀਰੋ ਬਹੁਤ ਨੇ ਦੇਖੋ ਹੈ ਨਾ, ਕੋਈ ਮੱਝ ਵੀ ਇਹੋ ਜਿਹੀ ਨਹੀਂ ਜਿਹੜੀ ਮਤਲਬ ਵੀ ਕੋਈ ਹੈ ਨਾ ਮਾੜੀ, ਮਤਲਬ ਕੋਈ ਸਿਹਤ ਪੱਖੋਂ ਮਾੜੀ ਹੋਵੇ। ਪੂਰੀਆਂ ਹਾਥੀ ਵਰਗੀਆਂ ਮੱਝਾਂ ਪਈਆਂ ਨੇ ਸਾਰੀਆਂ ਦੇਖੋ ਹੈ ਨਾ, ਸ਼ਿੰਗਾਰੀਆਂ ਹੋਈਆਂ ਪੂਰੀਆਂ, ਸ਼ੌਂਕ ਨਾਲ ਰੱਖੀਆਂ ਹੋਈਆਂ ਨੇ ਮਤਲਬ ਹੈ ਨਾ। ਅਤੇ ਉਹੀ ਗੱਲ ਆ ਵੀ ਹੈ ਨਾ, ਮੱਝਾਂ ਦਾ ਮੁੱਲ ਆਪਾਂ ਕਹਿ ਦਿੰਦੇ ਹਾਂ ਵੀ ਹੈ ਨਾ ਕੋਈ ਇਹ 2 ਲੱਖ ਦੀ ਮੱਝ ਲੈ ਲਈ, ਇਹ ਲੈ ਲਈ ਹੈ ਨਾ, ਵੀ ਇੰਨਾ ਪੈਸਾ ਲਾ ਤਾ, ਇੰਨਾ ਦੁੱਧ ਨਾਲ ਨਹੀਂ ਪੂਰਾ ਹੋਣਾ। ਪਰ ਇਹਨਾਂ ਦਾ ਪੈਸਾ ਦੁੱਧ ਨਾਲ ਨਹੀਂ ਵੀਰੋ ਪੂਰਾ ਹੁੰਦਾ। ਇਹ ਜਿਹੜੀ ਆਪਦੀ ਅੱਗੇ ਗਾਹਾਂ ਬਰੀਡ ਜੰਮਦੀਆਂ ਨੇ ਹੈ ਨਾ, ਬੱਚੇ ਪੈਦਾ ਕਰਦੀਆਂ ਨੇ, ਅਤੇ ਉਹਨਾਂ ਤੋਂ ਪੈਸਾ ਪੂਰਾ ਹੁੰਦਾ ਉਹਨਾਂ ਦੀਆਂ। ਇਹਨਾਂ ਦੀਆਂ ਮਤਲਬ ਜਿਹੜੇ ਆਪਦੇ ਬੱਚੇ ਦਿੰਦੇ ਨੇ, ਇਹ ਵਿਕਦੀ ਬਹੁਤ ਮਹਿੰਗੇ ਨੇ ਹੈ ਨਾ ਜਿਹੜੇ ਲੈਂਦੇ ਨੇ। ਅਤੇ ਆਪਦੇ ਬੱਚੇ ਇਹਨਾਂ ਦੇ, ਇਹਨਾਂ ਦੀ ਬਰੀਡ ਦੇ ਬੱਚੇ ਗਾਹਾਂ ਬਹੁਤ ਮਹਿੰਗੇ ਮਹਿੰਗੇ ਵਿਕਦੇ ਆ, ਤਾਂ ਪੈਸਾ ਪੂਰਾ ਹੁੰਦਾ ਵੀਰੇ। ਤਾਂ ਹੀ ਇਹ 2-2 ਲੱਖ, 5-5 ਲੱਖ ਦੀਆਂ ਮੱਝਾਂ ਵਿਕਦੀਆਂ ਨੇ, ਇਹ ਕਾਰਨ ਆ। ਅਤੇ ਵੀਰਾ ਦੁੱਧ ਚੋਣ ਲੈ ਰਿਹਾ ਹੈ ਨਾ, ਧਾਰ ਚੋ ਰਿਹਾ ਹੈਗਾ। ਅਸੀਂ ਵੀਰਾ ਕਹਿੰਦਾ ਚਾਹ ਪੀ ਕੇ ਜਾਓ, ਕਹਿੰਦਾ ਵੀ ਮੈਂ ਧਾਰ ਚੋ ਲਾਂ, ਦੁੱਧ ਚੋ ਲਾਂ, ਕਹਿੰਦਾ ਚਾਹ ਬਣਾ ਕੇ ਦਿੰਦੇ, ਚਾਹ ਪੀ ਕੇ ਜਾਇਓ। ਅਤੇ ਉਹਨੇ ਆਪਾਂ ਤੁਹਾਨੂੰ ਦਿਖਾਉਣੇ ਮੱਝਾਂ, ਅਤੇ ਵੀਰੇ ਨੇ ਬੁਲਾ ਲਿਆ ਚਾਹ ਦੇ ਵਾਸਤੇ। ਹੁਣ ਆਪਾਂ ਚੱਲ ਚਾਹ ਪੀਂਦੇ ਹਾਂ ਥੋੜ੍ਹੀ ਜਿਹੀ। ਅਤੇ ਵੀਰੇ ਹੋਰੀ ਬੈਠੇ ਨੇ, ਹਣੀ ਹੋਰੀ, ਹਣੀ ਹੱਸਿਆ ਦੇਖ ਕੇ। ਅਤੇ ਹੁਣ ਪੀਂਦੇ ਹਾਂ ਵੀਰੇ ਆਪਾਂ ਚਾਹ, ਅਤੇ ਬਾਕੀ ਗੱਲਾਂ ਕਰਦੇ ਹਾਂ ਬਾਅਦ ਦੇ ਵਿੱਚ ਥੋੜ੍ਹਾ ਜਿਹਾ ਚਾਹ ਪੀ ਕੇ। ਦੇਖੋ ਜੀ ਮੱਝਾਂ, ਮੱਝਾਂ ਦੀ ਸਿਹਤ ਦੇਖੋ ਜੀ ਤੁਸੀਂ ਹੈ ਨਾ, ਕਿਵੇਂ ਪਾਲੀਆਂ ਹੋਈਆਂ ਨੇ ਜਮਾਂ। Pashu palan ਕੋਈ ਸੌਖਾ ਕੰਮ ਨਹੀਂ ਹੈ ਵੀਰੇ ਕੋਈ ਹੈ ਨਾ, ਜੇ ਮਤਲਬ ਵੀ ਪੂਰਾ ਡੈਡੀਕੇਸ਼ਨ ਨਾਲ ਹੈ ਨਾ ਕੰਮ ਕਰਨਾ ਪੈਂਦਾ, ਸਾਰਾ ਦਿਨ ਇਹਨਾਂ 'ਚ ਰਹਿਣਾ ਪੈਂਦਾ, ਫੇਰ ਪਾਲੇ ਜਾਂਦੇ ਨੇ। ਅਤੇ ਕੰਮ ਇਹ ਸ਼ੌਂਕ ਵਾਲਾ ਵੀਰੋ ਹੈ ਨਾ, ਆਪਣੇ ਲੋਕ ਇਹਨੂੰ ਅਨਪੜ੍ਹਾਂ ਦਾ ਕੰਮ ਦੱਸਦੇ ਨੇ ਇਹਨੂੰ, ਪਰ ਇਹ ਅਨਪੜ੍ਹਾਂ ਦਾ ਕੰਮ ਨਹੀਂ ਆ, ਇਹ ਲੱਖਾਂ ਕਰੋੜਾਂ ਦਾ ਬਿਜ਼ਨਸ ਆ ਵੀਰੇ। ਜਿਹਨੇ ਸ਼ੌਂਕ ਨਾਲ ਕਰਨਾ ਅਤੇ ਜਿਹਨੇ ਕਰਨਾ ਨਹੀਂ, ਉਹਨਾਂ ਵਾਸਤੇ ਅਨਪੜ੍ਹਾਂ ਦਾ ਕੰਮ ਆ। ਅਤੇ ਬੜਾ ਵਧੀਆ ਲੱਗ ਰਿਹਾ ਇਹ ਮੇਲੇ ਦੇ ਵਿੱਚ ਆ ਕੇ, ਪਹਿਲੀ ਵਾਰ ਕੋਈ ਹੈ ਨਾ ਨਵੀਂ ਚੀਜ਼ ਦੇਖਣ ਨੂੰ ਮਿਲੀ ਆ ਹੈ ਨਾ। ਅਤੇ ਮੈਂ ਪਹਿਲੀ ਵਾਰ ਆਇਆ, ਤੁਹਾਨੂੰ ਪਹਿਲਾਂ ਹੀ ਦੱਸਿਆ। ਅਤੇ ਜੇ ਤੁਹਾਨੂੰ ਟਾਈਮ ਮਿਲਿਆ ਤਾਂ ਤੁਸੀਂ ਵੀ ਜ਼ਰੂਰ ਆਇਓ ਹੈ ਨਾ। ਹਰ ਸਾਲ ਇਹ ਵਿਸਾਖੀ ਦੇ ਮੌਕੇ 'ਤੇ ਭਰਦਾ ਹੈ ਨਾ, 3 ਤੋਂ 4 ਦਿਨ ਇਹ ਮੇਲਾ ਭਰਦਾ, ਅਤੇ 4 ਤੋਂ ਵੱਧ ਵੀ ਹੋ ਸਕਦਾ, ਮੈਨੂੰ ਪੱਕਾ ਨਹੀਂ ਪਤਾ। ਪਰ ਮੈਂ ਵਿਸਾਖੀ ਵਾਲੇ ਦਿਨ ਆਇਆ ਅੱਜ ਉਰੇ 13 ਨੂੰ, ਮਤਲਬ ਕੱਲ੍ਹ ਸ਼ਾਮ ਨੂੰ ਅਸੀਂ ਆਏ ਸੀ, ਅਤੇ ਕੱਲ੍ਹ ਸ਼ਾਮ ਨੂੰ ਥੋੜ੍ਹਾ ਲੇਟ ਹੋਏ, ਤਾਂ ਅੱਜ ਸਵੇਰੇ ਆਏ 14 ਨੂੰ, ਮਤਲਬ 14 ਅਪ੍ਰੈਲ ਨੂੰ। ਤੁਸੀਂ ਵੀ ਹਰ ਸਾਲ ਆਇਆ ਕਰੋ ਹੈ ਨਾ, ਅਤੇ ਇੱਕ ਵਧੀਆ ਚੀਜ਼ ਸਿੱਖਣ ਨੂੰ ਮਿਲਦੀ ਆ, ਅਤੇ ਇੱਕ ਆਪਦਾ ਕੰਮ ਸ਼ੁਰੂ ਕਰਨ ਦਾ ਹੈ ਨਾ ਇੱਕ ਹੌਸਲਾ ਮਿਲਦਾ, ਇੱਕ ਮੋਟੀਵੇਸ਼ਨ ਮਿਲਦੀ ਆ। ਅਤੇ ਆਹ ਦੇਖੋ ਜੀ, ਇੱਕ ਗੱਲ ਜੀ ਮੈਨੂੰ ਇੱਥੇ ਹੋਰ ਦੇਖਣ ਨੂੰ ਮਿਲੀ ਜਿਹੜੀ ਦੇਖ ਕੇ ਮੈਨੂੰ ਬਹੁਤ ਵਧੀਆ ਲੱਗਿਆ ਨਾ। ਇੱਥੇ ਆਪਣੇ ਮਤਲਬ ਆਪਣੇ ਬਾਪੂਆਂ ਦੀ ਉਮਰ ਦੇ ਲੋਕ ਹੈ ਨਾ, ਵੱਡੀ ਉਮਰ ਦੇ ਲੋਕ ਤਾਂ ਹੈਗੇ ਹੈਗੇ ਸੀ, ਅਤੇ ਆਪਣੀ ਨੌਜਵਾਨ ਪੀੜ੍ਹੀ ਮੈਨੂੰ ਇੱਥੇ ਕਾਫੀ ਦੇਖਣ ਨੂੰ ਮਿਲੀ ਹੈ ਨਾ। ਇੱਕ ਵਧੀਆ ਦੇਖ ਕੇ ਇੱਕ ਹੌਸਲਾ ਮਿਲਦਾ ਹੈ ਨਾ ਵੀ ਜੇ ਕੰਮ ਕਰਨਾ ਤਾਂ ਆਪਣੇ ਇੱਥੇ ਪੰਜਾਬ ਦੇ ਵਿੱਚ ਕੋਈ ਘਾਟ ਨਹੀਂ, ਆਪਣੇ ਪੰਜਾਬ ਦੀ ਧਰਤੀ 'ਤੇ ਹੈ ਨਾ। ਇੰਨੇ ਕੰਮ ਨੇ ਇੱਥੇ, ਜੇ ਆਪਾਂ ਸ਼ੌਂਕ ਨਾਲ ਕਰੀਏ ਤਾਂ ਇੱਥੇ ਵੀ ਆਪਾਂ ਵਧੀਆ ਕੰਮ ਕਰ ਸਕਦੇ ਹਾਂ। ਜਿਵੇਂ ਅਸੀਂ ਜਿੱਥੇ ਪਹਿਲਾਂ ਚਾਹ ਬਹਿ ਕੇ ਚਾਹ ਪੀਤੀ ਸੀ ਇੱਥੇ, ਉੱਥੇ ਵੀਰਾ ਦੱਸਦਾ ਸੀ, ਕਹਿੰਦਾ ਮੈਂ ਬਾਹਰ ਜਾ ਕੇ ਆਇਆ, ਕੈਨੇਡਾ ਜਾ ਕੇ ਆਇਆ, ਕਹਿੰਦਾ ਕੰਮ ਉੱਥੇ ਵੀ ਕਰਨਾ, ਕਹਿੰਦਾ ਕੰਮ ਇੱਥੇ ਵੀ ਕਰਨਾ। ਕਹਿੰਦਾ ਫਿਰ ਮੈਂ ਸੋਚਿਆ ਵੀ ਇੱਥੇ ਆਪਦਾ ਕਿਉਂ ਨਾ ਕੰਮ ਕੀਤਾ ਜਾਵੇ ਆਪਦਾ ਹੈ ਨਾ, ਪਸ਼ੂ ਪਾਲੇ ਜਾਣ। ਅਤੇ ਬੜਾ ਵਧੀਆ ਲੱਗਿਆ ਸੁਣ ਕੇ ਹੈ ਨਾ, ਵੀਰ ਆਪਣਾ ਪੰਜਾਬ ਮੁੜ ਕੇ ਆਇਆ ਵਾਪਸ, ਇੱਥੇ ਕੰਮ ਸ਼ੁਰੂ ਕੀਤਾ ਅਤੇ ਅੱਜ ਵਧੀਆ ਕੰਮ ਆ ਉਹ ਬੰਦੇ ਦਾ, ਵਧੀਆ ਗੱਲ ਆ। ਆਹ ਦੇਖੋ ਇੱਥੇ ਮੱਝਾਂ ਤਾਂ ਹੈਗੀਆਂ ਹੈਗੀਆਂ ਨੇ, ਬਾਕੀ ਇੱਥੇ ਗਊਆਂ ਵੀ ਹੈ ਨਾ। ਬੜਾ ਵਧੀਆ ਲੱਗਿਆ ਇਹ ਚੀਜ਼ ਦੇਖ ਕੇ ਵੀ ਗਊਆਂ ਨਾਲ ਵੀ ਪਿਆਰ ਆ। ਅਤੇ ਜਿਵੇਂ ਆਪਣੇ ਇੱਧਰ ਛੱਡ ਦਿੰਦੇ ਹੁੰਦੇ ਆਪਣੇ ਹੈ ਨਾ ਜ਼ਿਆਦਾਤਰ ਆਪਾਂ ਗਊਆਂ ਨੂੰ, ਪਰ ਇੱਧਰ ਬੜੇ ਸ਼ੌਂਕ ਨਾਲ ਰੱਖੀਆਂ ਨੇ ਦੇਖੋ ਗਊਆਂ ਇਹਨਾਂ ਨੇ, ਪੂਰਾ ਵਧੀਆ ਲੱਗਦੇ ਨੇ ਚੀਜ਼ਾਂ ਦੇਖ ਕੇ ਹੈ ਨਾ। ਇੱਕ ਪੰਜਾਬ ਦੀ ਅਸਲੀ ਮਹਿਕ ਆਉਂਦੀ ਹੈ ਇੱਥੋਂ ਆ ਕੇ ਵੀ ਹਾਂ। ਅਤੇ ਰਸ਼ ਕਾਫੀ ਆ ਮੇਲੇ ਦੇ ਵਿੱਚ। ਆਹ ਦੇਖੋ ਜੀ, ਆਹ ਦੇਖੋ, ਦੇਖੋ ਕਿਵੇਂ ਫੁਲਕਾਰੀ ਪਾ ਕੇ ਸ਼ਿੰਗਾਰੀ ਹੋਈ ਆ ਮੈਂਸ ਪੂਰੀ, ਸ਼ੌਂਕ ਨਾਲ ਰੱਖੀ ਹੋਈ ਹੈ ਜੀ ਪੂਰੀ ਹੈ ਨਾ। ਅਤੇ ਜਿਹੜਾ ਤੁਸੀਂ ਆਹ ਝੋਟਾ ਦੇਖ ਰਹੇ ਹੋ ਨਾ, ਇਹ BFA ਧਨੌਲੇ ਦਾ ਪੰਜਵੇਂ ਨੰਬਰ 'ਤੇ ਆਇਆ ਹੈ ਝੋਟਾ, ਪੰਜਵੀਂ ਪੁਜ਼ੀਸ਼ਨ ਸੀ ਮਤਲਬ ਇਹਦੀ। ਪਹਿਲੀ ਵਾਰ ਇਹ ਕੰਪੀਟੀਸ਼ਨ ਦੇ ਵਿੱਚ ਪਾਇਆ ਸੀ ਅਤੇ ਪਹਿਲੀ ਵਾਰ ਇਹ ਪੰਜਵੇਂ ਨੰਬਰ 'ਤੇ ਆਇਆ। ਅਤੇ ਇਹ ਝੋਟੇ ਦਾ ਮੁੱਲ ਇਸ ਟਾਈਮ ਕਰੋੜਾਂ ਦੇ ਵਿੱਚ ਆ ਹੈ ਨਾ। ਅਤੇ ਜੇ ਕਿਸੇ ਨੇ ਲੈਣਾ ਹੋਵੇ ਦੱਸਿਓ, ਅਸੀਂ ਨੰਬਰ ਪਾ ਦਾਂਗੇ ਆਪਦੇ ਹੈ ਨਾ। ਅਤੇ ਬਾਈ ਕਹਿੰਦੇ ਝੋਟਾ ਅਸੀਂ ਵੇਚਣਾ ਵੀ ਆ, ਅਤੇ ਪਰ ਸਾਨੂੰ ਫੋਨ ਉਹ ਬੰਦਾ ਕਰੇ ਹੈ ਨਾ ਜਿਹਨੇ ਲੈਣਾ ਹੋਵੇ, ਇਹ ਨਹੀਂ ਵੀ ਸਵਾਦ ਲੈਣ ਦੇ ਮਾਰੇ ਫੋਨ ਕਰੀ ਜਾਂਦੇ ਹੈ ਨਾ। ਅਤੇ ਇਹਨਾਂ ਨੇ ਇਹ ਵੀ ਦੱਸਿਆ ਵੀ ਜਿਹੜਾ ਇਹਦਾ ਸਰਟੀਫਿਕੇਟ ਆ ਜਿੱਤੇ ਹੋਏ ਦਾ, ਪੰਜਵੇਂ ਨੰਬਰ 'ਤੇ ਜੋ ਆਇਆ ਸੀ ਇਹ ਝੋਟਾ, ਅਸੀਂ ਉਹ ਵੀ ਨਾਲ ਦੇਵਾਂਗੇ। ਅਤੇ ਝੋਟੇ ਦੀ ਕੱਦ ਕਾਠੀ ਦੇਖਿਓ ਤੁਸੀਂ ਹੈ ਨਾ, ਮੈਂ ਤੁਹਾਨੂੰ ਦਿਖਾਉਣਾ ਥੋੜ੍ਹੇ ਟਾਈਮ ਚਾਹ ਪੀ ਕੇ, ਬਸ ਚਾਹ ਪੀ ਲਈ ਵੀਰੇ ਕਹਿੰਦੇ ਚਾਹ ਪੀਓ, ਅਤੇ ਚਾਹ ਪੀ ਕੇ ਆਪਾਂ ਦਿਖਾਉਣੇ ਆ ਤੁਹਾਨੂੰ ਇਹ ਸਰੀਰ ਦੇਖਿਓ ਝੋਟੇ ਦਾ ਤੁਸੀਂ ਹੈ ਨਾ, ਕੱਦ, ਅਤੇ ਇੰਨਾ ਕੁ ਸ਼ਾਂਤ ਸੁਭਾਅ ਦਾ ਨਾ ਸਾਹਣ ਇਹ ਵੀ ਦੇਖ ਕੇ ਆਪਦਾ ਮਨ ਮੋਹ ਲੈਂਦਾ ਵੀ ਹੈ ਨਾ, ਇਹ ਮਤਲਬ ਆਪਣੇ ਪੰਜਾਬ ਦੇ 'ਚ ਇਹੋ ਜਿਹੇ ਜਾਨਵਰ ਵੀ ਪਿਆ ਹੈ ਨਾ। ਆਹ ਦੇਖੋ ਜੀ ਕਿੰਨੇ ਸ਼ਾਂਤ ਸੁਭਾਅ ਦਾ ਹੈ ਨਾ, ਪੂਰਾ ਸ਼ੌਂਕ ਨਾਲ ਪਾਲਿਆ ਹੋਇਆ। ਦੇਖੋ, ਆਹ ਦੇਖੋ ਤੁਸੀਂ ਇਹਦਾ ਮਤਲਬ ਇਹਦਾ ਫਿਜ਼ੀਕਲ ਬੋਡੀ ਦੇਖੋ ਤੁਸੀਂ ਨਾ, ਇਹਦੀ ਡੀਲ ਡੋਲ ਦੇਖੋ ਤੁਸੀਂ ਇਹਦੀ। ਬੜਾ ਸ਼ਾਂਤ ਸੁਭਾਅ ਦਾ ਸਾਹਣ ਹੈ ਇਹ ਝੋਟਾ ਹੈ ਨਾ, ਬੜੇ ਸ਼ੌਂਕ ਨਾਲ ਪਾਲਿਆ ਹੋਇਆ ਦੇਖੋ। ਅਤੇ ਪੰਜਵੇਂ ਨੰਬਰ ਦਾ ਵਿਜੇਤਾ ਜੀ ਇਹ BFA ਧਨੌਲੇ ਦਾ, ਅਤੇ ਪਹਿਲੀ ਵਾਰ ਕੰਪੀਟੀਸ਼ਨ ਦੇ ਵਿੱਚ ਪਾਇਆ ਸੀ। ਅਤੇ ਸੁਭਾਅ ਦੇਖੋ ਜੀ ਤੁਸੀਂ ਸਾਹਨ ਦਾ, ਪੂਰਾ ਸ਼ਾਂਤ ਅਤੇ ਬਾਕੀ ਸਰੀਰ ਪੂਰਾ ਸ਼ੌਂਕ ਨਾਲ ਪਾਲਿਆ ਹੋਇਆ ਮਤਲਬ ਦੇਖੋ ਹੈ ਨਾ। ਹਾਈਟ ਅਤੇ ਬੋਡੀ ਇਹਦੀ ਪੂਰੀ ਮਤਲਬ ਵੀ ਅੱਖਾਂ ਨੂੰ ਮੋਹਦੀ ਹੈ ਦੇਖ ਕੇ। ਹਾਂਜੀ, ਇਹ ਸੀ ਆਪਣਾ ਮੱਝਾਂ ਅਤੇ ਗਾਵਾਂ ਦੀ ਮੰਡੀ ਦਾ ਵਲੋਗ। ਅਗਲੇ ਵਲੋਗ ਦੇ ਵਿੱਚ ਤੁਹਾਨੂੰ ਦਿਖਾਉਣਾ ਆਪਾਂ ਘੋੜੀਆਂ, ਅਤੇ ਬਣੇ ਰਹੋ ਸਾਡੇ ਨਾਲ।